ਵੀ ਚੋਬਰੋ, ਕੀ ਹਾਲ ਚਾਲ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਆ ਗਏ ਆਂ ਕੋਠੇ ਤੇ। ਮੌਸਮ ਹੈਗਾ ਠੰਡਾ ਠੰਡਾ, ਸਵੇਰ ਦਾ ਟਾਈਮ ਆ 7:30 ਵਜੇ ਦਾ। ਤੇ ਆਪਾਂ ਕਰਨਾ ਸੀ ਥੋੜਾ ਬਹੁਤਾ ਕੰਮ ਕੋਠੇ ਤੇ। ਮੌਸਮ ਰੱਬ ਨੇ ਅੱਜ ਕੀਤਾ ਪਿਆ ਪੂਰਾ ਠੰਡਾ ਤੇ ਚਿੱਲੜ ਚਿੱਲੜ, ਬੱਦਲਵਾਈ ਬਹੁਤ ਆ। ਸ਼ਾਇਦ ਦੇਖੋ ਰੱਬ ਸੁਣ ਲਵੇ ਤੇ ਮੀਂਹ ਵੀ ਸ਼ਾਇਦ ਪੈ ਜੇ। ਰੱਬ ਪਾ ਦੇਵੇ ਮੀਂਹ, ਚੰਗੀ ਗੱਲ ਈ ਆ। ਆਪਾਂ ਜਾਣਾ ਸੀ ਖੇਤ ਤੇ ਕੱਢਦੇ ਆਂ ਬੁਲਟ ਬਾਹਰ, ਲੈ ਕੇ ਜਾਂਦੇ ਆਂ ਖੇਤ ਨੂੰ। ਬੁਲਟ ਕੱਢ ਲਿਆ ਆਪਾਂ ਬਾਹਰ ਤੇ ਹੁਣ ਕਰਦੇ ਆਂ ਇਹਨੂੰ ਸਟਾਰਟ। ਆ ਵੀ ਚਿੱਲੜ ਚਿੱਲੜ ਮੌਸਮ ਦਾ ਇੰਜੋਏ ਕਰਨ ਲਈ ਆਪਾਂ ਚੱਲ ਪਏ ਆਂ ਖੇਤ ਨੂੰ। ਮਿਲਦੇ ਆਂ ਫਿਰ ਖੇਤ ਨੂੰ। ਉਧਰੋਂ ਆਪਣੀ ਬੰਦ ਖੜੀ ਆ ਤੇ ਆਪਾਂ ਪਾਣੀ ਵੇਖਣ ਆਏ ਸੀਗੇ। ਉਧਰੋਂ ਪਾਈਪਾਂ ਪਾਈਆਂ ਹੋਈਆਂ, ਪਾਈਪਾਂ ਦਾ ਪਾਣੀ ਕਹਿੰਦੇ ਚੱਲ ਰਿਹਾ ਆ। ਦੇਖਦੇ ਆ ਜਾ ਕੇ। ਲੱਗਾ ਕੱਲ੍ਹ ਕੰਪਿਊਟਰ ਕਰਾਇਆ। ਪਾਈਪਲਾਈਨ ਦਾ ਪਾਣੀ ਯਾਰ ਪਰੇਸ਼ਾਨ ਕਰਦਾ ਵਾ। ਆ ਰਿਹਾ ਪੱਕਿਆ। ਹੋ ਗਿਆ, ਹੋ ਗਿਆ, ਹੋ ਗਿਆ, ਬੰਦ ਹੋ ਗਿਆ। ਉਧਰ ਕੀ ਬਣਿਆ ਪਿਆ, ਮਾਹੌਲ ਹੀ ਖਰਾਬ ਉਧਰ ਟਰੈਕਟਰ।
ਕੜਾ ਚ ਮਿਲ ਜੂਗਾ।
ਹੋ ਗਿਆ ਟੁੱਟ ਤੇ ਪ੍ਰੈਸ਼ਰ ਪਈ ਜਾਂਦਾ ਬਾਈ ਇਹਨੂੰ ਪ੍ਰੈਸ਼ਰ। ਬਾਈ ਉਹਨਾਂ ਨੇ ਲੋਸ਼ਨ ਲਾ ਕੇ ਅੱਗੇ ਪੱਥਰ ਰੱਖਿਆ ਤਾਂ ਵੀ ਪੱਟਤਾ ਉਹਨੇ। ਟਰੈਕਟਰ ਗਿਆ ਖੁੱਭ ਤੇ ਵੀਰ ਹੋਣੀ ਲੱਗੇ ਪਏ ਆ ਕੱਢਣ, ਨਿਕਲ ਨਹੀਂ ਰਿਹਾ। ਕਾਫੀ ਟਾਈਮ ਹੋ ਗਿਆ ਮਿਹਨਤ ਕਰੀ ਜਾਂਦੇ ਨੂੰ, ਟਰੈਕਟਰ ਜ਼ਿਆਦਾ ਬੈਠ ਗਿਆ। ਤੇ ਆਪਣੀ ਤਾਂ ਪੈਲੀ ਵੈਸੇ ਅੱਧੀ ਵਾਹੀ ਤੇ ਅੱਧੀ ਵਾਹੁਣ ਵਾਲੀ ਪਈ ਸੁੱਕੀ, ਆਪਾਂ ਤਾਂ ਪਾਣੀ ਨਹੀਂ ਛੱਡਿਆ ਜੀ। ਆਹ ਇੰਨਾ ਥਾਂ ਵਾਹੁਣਾ ਰਹਿੰਦਾ 6 ਕਨਾਲਾਂ, ਇੱਧਰ ਸਾਰੀ ਵਾਹੀ ਪਈ ਹੈ। ਬਾਈ ਨੇ ਕਰਤੇ ਮੂਧੇ ਤੇ ਟਰੈਕਟਰ ਅਜੇ ਵੀ ਨਹੀਂ ਨਿਕਲਿਆ, ਲੱਗੇ ਪਏ ਆ ਇਹ। ਲੈ ਵੀ ਹੁਣ ਫੇਰ ਟੋਚਨ ਪਾਇਆ ਬੈਕ ਸਾਈਡ ਨੂੰ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਬਣ ਗਈ ਗੱਲ, ਲੈ ਗਏ, ਲੈ ਗਏ, ਲੈ ਗਏ। ਸ਼ਿਕੰਜਾ ਜਿਹਾ ਨਹੀਂ ਲੱਗਿਆ। ਆਪਾਂ ਵਾਪਸੀ ਆ ਗਏ ਆਂ ਘਰੇ ਤੇ ਜਾਂਦੇ ਆਂ ਹੁਣ ਅੰਦਰ। ਬੋਲਟ ਡੱਕਤਾ ਤੇ ਆਪਾਂ ਸੁੱਟ ਕੇ ਆਏ ਅੰਦਰ ਤੇ ਜਾਂਦੇ ਆਂ ਬਾਹਰ। ਇੱਧਰ ਬੈਠੇ ਨਾਨਾ ਜੀ। ਆਪਣਾ ਥੋੜਾ ਬਹੁਤਾ ਬਿਜਲੀ ਦਾ ਕੰਮ ਸੀ ਤੇ ਉਹ ਆਪਾਂ ਫਾਈਨਲ ਕਰਕੇ ਸਾਰਾ ਨਿਬੇੜ ਲਿਆ। ਕੁਛ ਏਸੀ ਦਾ ਉੱਥੋਂ ਇੱਕ ਪੁਆਇੰਟ ਸੜਿਆ ਸੀ, ਉਹ ਦੁਬਾਰਾ ਪਾਇਆ ਤੇ ਆਪਾਂ ਸਾਰਾ ਕਰਕੇ ਬਿਜਲੀ ਦਾ ਕੰਮ ਓਕੇ ਤੇ ਹੁਣ ਆਪਾਂ ਫ੍ਰੀ ਆਂ। ਕਰਦੇ ਆਂ 10 ਮਿੰਟ ਰੈਸਟ। ਹਜੇ ਮੈਡਮ ਜੀ ਕਹੀ ਜਾਂਦੇ ਕੂਲਰ ਕੱਸੋ, ਕੂਲਰ ਖੋਲ੍ਹਿਆ ਪਿਆ ਕਾਫੀ ਟਾਈਮ ਦਾ, ਚਲਾਇਆ ਹੀ ਨਹੀਂ ਸੁੱਖ ਨਾਲ ਕਦੇ, ਲੋੜ ਹੀ ਨਹੀਂ ਪਈ, ਏਸੀ ਚੱਲਦਾ ਰਹਿੰਦਾ। ਉਹ ਵੀ ਰੱਬ ਨੇ ਸਹੁੰ ਤਾਂ ਤੋੜੀ ਆ, ਇੱਕ ਵਾਰੀ ਮਾੜੀ ਮੋਟੀ ਕਿਣਮਿਣ ਜਿਹੀ ਤਾਂ ਹੋ ਰਹੀ ਆ, ਜੇ ਵੱਧ ਜੇ ਕੰਮ ਤੇ ਠੰਡਾ ਮੌਸਮ ਹੋ ਜੇ, ਦੇਖਦੇ ਆ ਕੀ ਬਣਦਾ ਅੱਗੇ। ਜੀ ਆਪਾਂ ਜਾਣਾ ਸੀ ਸ਼ਹਿਰ, ਠੀਕ ਸੀਗੇ ਤੇ ਮੰਮੀ ਨੇ ਜਾਣਾ ਵਾ ਦਵਾਈ ਦਵਾਉਣ ਤੇ ਇੱਕ ਲੈਣੇ ਸੀ ਮੰਮਾ ਨੇ ਕੱਪੜੇ, ਹੋਰ ਨਿੱਕੇ ਮੋਟੇ ਇੱਕ ਦੋ ਕੰਮ ਆ। ਜਾਂਦੇ ਆ ਜੀਰੇ। ਸ਼ਹਿਰ 'ਚ ਆਪਾਂ ਆ ਗਏ ਸੀ, ਹੁਣ ਜਾਂਦੇ ਆ ਕੱਪੜਿਆਂ ਵਾਲੀ ਦੁਕਾਨ ਤੇ। ਡਾਕਟਰ ਹੈ ਨਹੀਂ ਸੀਗਾ ਤੇ ਉਹਨੇ ਆਉਣਾ ਸੀ ਘੰਟਾ, ਅੱਧਾ ਘੰਟਾ ਲੇਟ। ਤੇ ਆਪਾਂ ਜਾਣਾ ਸੀਗਾ ਕੱਪੜੇ ਵਾਲੀ ਦੁਕਾਨ ਤੇ, ਚੱਲਦੇ ਆ। ਮੰਮਾ ਨੇ ਲੈਣੇ ਇੱਥੋਂ ਕੱਪੜੇ, ਕੱਕੜ ਸ਼ੋਰੂਮ ਤੇ ਆ ਗਏ ਸੀ। ਇੱਥੋਂ ਲੈਣੇ ਆ ਮੰਮਾ ਨੇ ਕੱਪੜੇ। ਕੱਪੜੇ ਲੈ ਲਏ।
ਮਨੀਵਾ।
ਆਪਾਂ ਚੱਲਦੇ ਹਾਂ। ਲਾ ਵੀ ਹੁਣ ਜਾਵਾਂਗੇ ਆਪਾਂ ਮੰਮੀ ਦੀ ਮਾਸੀ ਦੇ ਘਰੇ, ਆਪਣੀ ਲੱਗਦੀ ਆ ਨਾਨੀ। ਤੇ ਹੁਣ ਜਾਣਾ ਆਪਾਂ ਉਹਨਾਂ ਦੇ ਘਰੇ। ਆਪਾਂ ਹੁਣ ਇਸ ਟਾਈਮ ਹੈਗੇ ਆ ਘੰਟਾ ਘਰ। ਜੀ ਆਪਾਂ ਡਾਕਟਰ ਦੇ ਆ ਗਏ ਆ, ਮੰਮੀ ਲੈਣ ਲੱਗ ਪਏ ਦਵਾਈ ਤੇ ਕਰੀ ਜਾਂਦੇ ਬੀਪੀ ਵਗੈਰਾ ਚੈੱਕ। ਜਾਣਾ ਆਪਾਂ ਯੂਨੀਅਨ, ਉਹ ਸਾਹਮਣੇ ਯੂਨੀਅਨ ਦੇ ਦਵਾਈ ਲੈ ਚੱਲਦੇ ਆ ਯੂਨੀਅਨ ਦੇ ਅੰਦਰ। ਆ ਗਏ ਵਾਪਸੀ ਡਾਕਟਰ ਦੇ। ਕੀ ਹੈ ਜੀ? ਅੱਛਾ, ਤੇ ਮੰਮੀ ਅੰਦਰ ਬੈਠੇ ਆ। ਲਓ ਵੀ ਮਿੱਤਰੋ, ਬੀਬੀ ਤਾਂ ਹੈ ਨਹੀਂ ਘਰੇ ਤੇ ਉਹ ਗਏ ਵਾਂਢੇ ਤੇ ਹੁਣ ਆਪਾਂ ਜਾਂਦੇ ਆ ਵਾਪਸੀ। ਆਪਾਂ ਨਿਕਲ ਗਏ ਉੱਥੋਂ, ਹੁਣ ਜਾਂਦੇ ਆ ਘਰ ਨੂੰ। ਹੁਣ ਖਾਵਾਂਗੇ ਆਪਾਂ ਸਪਰਿੰਗ ਰੋਲ। ਸਪਰਿੰਗ ਰੋਲ ਦਾ ਆਰਡਰ ਦੇ ਦਿੱਤਾ ਆ। ਉਹ ਵੀ ਮੋਮੋਸ ਆ ਗਏ, ਹੁਣ ਆਪਾਂ ਇਹਨਾਂ ਨੂੰ ਖਾਂਦੇ ਆ, ਟੇਸਟ ਕਰਦੇ ਆ। ਮੋਮੋਸ ਖਾ ਕੇ ਤੇ ਆਪਾਂ ਇੱਥੋਂ ਨਿਕਲਦੇ ਆ, ਇੱਥੋਂ ਚੱਲਦੇ ਆ ਘਰ ਨੂੰ। ਆਪਾਂ ਲੈਣੀ ਸੀ ਸਬਜ਼ੀ ਤੇ ਸਬਜ਼ੀ ਹੁਣ ਆਪਾਂ ਲਈ ਖਰੀਦ ਤੇ ਹੁਣ ਆਪਾਂ ਕੋਠੀ ਸਾਈਡ ਹੀ ਜਾਣ ਦੇ ਆ, ਲੰਘ ਗਏ ਆ ਚੌਂਕ ਨੂੰ। ਪਿੰਡ ਕੋਲੇ ਆ ਗਏ ਆ ਤੇ ਹੁਣ ਜਾਂਦੇ ਆ ਘਰੇ। ਮੁੰਡੇ ਖੇਡ ਰਹੇ ਆ ਭਾਬੀ ਪੱਤਾ ਤੇ ਜਿਹੜਾ ਬਣ ਗਿਆ ਭਾਬੀ ਉਹਦੀਆਂ ਬੰਨਣਗੇ ਅੱਖਾਂ। ਦੇਖੋ ਇਸ ਟਾਈਮ ਕਿਹਦੀ ਲਾਟਰੀ ਨਿਕਲਦੀ ਆ।
ਓਏ, ਇੱਕ ਪੱਤਾ ਰਹਿ ਗਿਆ।
ਦੀ ਲਾਟਰੀ ਨਿਕਲ ਆਈ, ਤੁਰ ਪਿਆ। ਆਈਡੀਏ ਲਾ ਲਾ ਜਾ ਰਿਹਾ ਹੈ। ਘੂਰੇ ਵੱਲ ਨੂੰ ਜਾਣਾ ਇਹਨੇ। ਲੱਭ ਗਿਆ ਮੁੰਡੇ ਨੂੰ ਕਿ ਗਿਆ ਆਈਡੀਆ, ਸਿੱਧਾ ਲਾ ਲਿਆ ਉਹਨੇ ਆਈਡੀਆ।
ਹਾਂਜੀ, ਆਪਾਂ ਜਾਂਦੇ ਹੁਣ ਧਰੇਕ ਲੈਣ ਬੱਕਰੀਆਂ ਵਾਸਤੇ, ਘਰੇ ਆ ਗਏ ਸੀ ਤੇ ਮੈਂ ਤੇ ਸੁੱਖੀ ਜਾਵਾਂਗੇ। ਚਲਾ ਸੁੱਖੀ। ਆਪਣਾ ਲੱਗ ਪਿਆ ਧਰੇਕ ਤੋੜਨ ਤੇ ਆਪਾਂ ਖੜੇ ਆਂ, ਆਪਾਂ ਵੀ ਧਰੇਕ ਤੋੜਦੇ ਆਂ, ਫਿਰ ਬੱਕਰੀਆਂ ਨੂੰ ਪਾ ਕੇ ਫਿਰ ਜਾਣਾ ਖੇਤੋਂ ਹਲ ਚੱਕਣ ਮੈਂ ਤੇ ਸੁੱਖੀ ਨੇ ਇੱਧਰੋਂ। ਤੇ ਸੁੱਖੀ ਆਪਣਾ ਉਹ ਉੱਥੋਂ ਲੈ ਕੇ ਆ ਰਿਹਾ ਧਰੇਕ, ਇੱਧਰ ਪੂਰਾ ਲੋਡ ਹੋ ਕੇ ਆ ਰਿਹਾ ਵਾ। ਲੋਕੇਸ਼ਨ ਕਿੱਡੀ ਘੈਂਟ ਆ। ਧਰੇਕ ਦਿੱਤੀ ਪਾ, ਹੁਣ ਜਾਂਦੇ ਆਂ ਖੇਤ ਨੂੰ। ਚੱਲ ਵੀ ਸੁੱਖੀ, ਟਰੈਕਟਰ ਕੱਢੀਏ। ਇੱਧਰ ਆਪਣੀ ਜਨਤਾ ਪਾਰਟੀ, ਇਹ ਹੈਗਾ ਭਾਂਜਾ, ਇਹ ਭਾਂਜੀ ਆ, ਇੱਧਰ ਭਤੀਜਾ, ਤੇ ਫੇਰ ਸੁੱਖੀ ਆ ਰਿਹਾ ਇੱਧਰ ਚਾਚਾ ਜੀ ਘਰੇ। ਇੱਧਰ ਸਾਡੀ ਨਿੱਕੀ ਜਿਹੀ ਲਾਡੋ। ਪਹਿਲਾਂ ਸੁੱਖੀ ਚਲਾਉਂਦਾ ਸੀ, ਹੁਣ ਮੈਂ ਲੱਗ ਪਿਆ ਚਲਾਉਣ। ਉਦੋਂ ਕਾਰ ਬੜੀ ਫਾਸਟ ਆ ਰਹੀ ਆ, ਸਲੋ ਸਲੋ ਜਾਂਦੇ ਆ। ਹਾਂਜੀ, ਆਪਾਂ ਹਲ ਪਾ ਲਿਆ ਤੇ ਹੁਣ ਜਾਂਦੇ ਆਪਾਂ ਘਰੇ ਤੇ ਟਰੈਕਟਰ ਫੜਾਉਣੇ ਆ ਸੁੱਖੀ ਨੂੰ, ਸੁੱਖੀ ਚਲਾਊਗਾ, ਆਪਾਂ ਬੈਠਦੇ ਮਗਰਾੜ ਤੇ। ਲਓ ਜੀ, ਆਪਾਂ ਫਾਈਨਲੀ ਆ ਗਏ ਆ ਪਿੰਡ, ਹਲ ਪਾ ਲਿਆਂਦੇ ਆ ਤੇ ਸੁੱਖੀ ਨੂੰ ਲਾਤਾ ਸੀ ਟਰੈਕਟਰ ਚਲਾਉਣ, ਆਪਾਂ ਬੈਠ ਗਏ ਮਗਰਾੜ ਦੇ ਨਾਲ। ਉਹ ਵੀ ਹਲਾਂ ਲਾ ਤੀਆਂ, ਸੁੱਖੀ ਲਾਉਣ ਲੱਗਾ ਟਰੈਕਟਰ ਅੰਦਰ, ਆਪਾਂ ਜਾਂਦੇ ਆ ਘਰੇ। ਠੀਕ ਠਾਕ ਆ, ਬਾਏ। ਹਾਂਜੀ ਦੋਸਤੋ, ਆਪਾਂ ਫਾਈਨਲੀ ਘਰ ਆ ਗਏ ਸੀ ਤੇ ਟਾਈਮ ਹੋ ਗਿਆ ਵਾ 7:15 ਦਾ ਟਾਈਮ ਹੋ ਗਿਆ ਵਾ ਤੇ ਆਪਾਂ ਅੱਜ ਦਾ ਵਲੌਗ ਕਰਦੇ ਆ ਇੱਥੇ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਭਰਾ ਦੀ ਕਰੋ ਸਪੋਰਟ। ਸੋ ਬਾਏ।